ਉਹ ਲਾਈਫ ਕਿਸ ਤਰੀਕੇ ਦੀ ਸੀ? ਉਹ ਕਬਜ਼ੇ ਲੈਣੇ, ਕਬਜ਼ੇ ਛਡਾਉਣੇ, ਰਫਲਾਂ, ਚੌਵੀ ਘੰਟੇ ਵੈਪਨ।
ਨਹੀਂ, ਉਹ ਤਾਂ ਪਾਰਟ ਆ ਸਾਡੀ ਲਾਈਫ ਦਾ, ਹੁਣ ਵੀ ਸਾਰਾ ਕੁਛ ਹੈਗਾ ਉਹ, ਕਿਉਂਕਿ ਮੇਰੇ ਡੈਡ ਸਾਡਾ ਕੰਮ ਆ ਇਹ।
ਜਿਵੇਂ ਤੁਸੀਂ ਜ਼ਿਕਰ ਕੀਤਾ ਬਾਈ ਕਿ ਇੱਕ ਸਮਾਂ ਤੁਹਾਡਾ ਐਸਾ ਵੀ ਸੀਗਾ, ਤੁਸੀਂ ਹਰ ਇੱਕ ਤਬਕੇ ਦੇ ਬੰਦੇ ਦੇ ਨਾਲ ਕਨੈਕਟ ਦੇ ਵਿੱਚ ਸੀਗੇ, ਜੇਲ੍ਹਾਂ ਵਾਲੇ ਵੀ, ਮਾੜੇ ਵੀ, ਚੰਗੇ ਵੀ, ਸਾਧ ਵੀ, ਹਰ ਇੱਕ ਬੰਦਾ ਤੁਹਾਡੀ ਲਿੰਕ ਦੇ ਵਿੱਚ ਸੀਗਾ।
ਹੂੰ ਹੂੰ ਹਾਂਜੀ।
ਉਹ ਲਾਈਫ ਕਿਸ ਤਰੀਕੇ ਦੀ ਸੀ? ਕਿਉਂਕਿ ਉਹ ਕਬਜ਼ੇ ਲੈਣੇ, ਕਬਜ਼ੇ ਛਡਾਉਣੇ, ਉਹ ਰਫਲਾਂ ਵਾਲੀਆਂ, ਚੌਵੀ ਘੰਟੇ ਵੈਪਨ।
ਨਹੀਂ, ਉਹ ਤਾਂ ਹੁਣ ਵੀ ਸਾਡਾ ਹਾਂ, ਨਹੀਂ ਉਹ ਨਹੀਂ, ਉਹ ਤਾਂ ਪਾਰਟ ਆ ਸਾਡੀ ਲਾਈਫ ਦਾ, ਹੁਣ ਵੀ ਸਾਰਾ ਕੁਛ ਹੈਗਾ ਉਹ, ਕਿਉਂਕਿ ਮੇਰੇ ਡੈਡ ਸਾਡਾ ਕੰਮ ਆ ਇਹ ਲੋਕ ਹੱਕਾਂ ਲਈ, ਕਿਉਂਕਿ ਉਹਨਾਂ ਦਾ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਪਟਵਾਰੀ ਦੀ ਜੋਬ ਰਹੀ ਹੈ ਮੇਰੇ ਡੈਡ ਦੀ।
ਹੂੰ ਹੂੰ ਜੀ।
ਕਾਨੂੰਗੋ ਰਿਟਾਇਰ ਹੋਏ ਨੇ ਜੋਗਿੰਦਰ ਸਿੰਘ ਪਟਵਾਰੀ ਸਾਹਿਬ ਮੇਰੇ ਡੈਡ ਹਨ, ਅਤੇ ਉਹਨਾਂ ਦੇ ਨਾਲ ਅਸੀਂ ਸਾਰਾ ਕੁਝ ਦੇਖਿਆ ਜ਼ਿੰਦਗੀ ਦੇ ਵਿੱਚ। ਮੈਂ ਅੱਜ ਜੇ ਗਾ ਰਿਹਾ ਜਾਂ ਇੱਥੇ ਬੈਠਾ, ਮੈਨੂੰ ਲੱਗਦਾ ਉਹਨਾਂ ਦੇ ਕਰਕੇ ਹੀ ਆ, ਕਿਉਂਕਿ ਮੈਨੂੰ ਵੀ ਉਹਨਾਂ ਨੇ ਕਿਹਾ ਸੀਗਾ ਵੀ ਗਾ ਲਾ, ਨਹੀਂ ਤੁਹਾਨੂੰ ਪਤਾ ਮਹਿੰਗਾ ਕਿੱਤਾ ਇਹ, ਸਟਾਰਟਿੰਗ ਤਾਂ ਇਹਦੀ ਹੁੰਦੀ ਪੈਸਿਆਂ ਤੋਂ ਇਹ ਲੈਣ ਦੀ।
ਹੂੰ
ਹੁਣ ਤੁਸੀਂ ਸਟੂਡੀਓ ਬਣਾਇਆ ਜਾਂ ਕੈਮਰੇ ਆ ਜਾਂ ਪੈਸਿਆਂ ਤੋਂ ਬਿਨਾਂ, ਹਾਂ, ਹਰ ਇੱਕ ਚੀਜ਼ ਲਈ ਪੈਸੇ ਚਾਹੀਦੇ ਆ।
ਹੂੰ ਬਿਲਕੁਲ ਪੈਸੇ ਚਾਹੀਦੇ ਜੀ।
ਅਤੇ ਉਹਨਾਂ ਦੇ ਨਾਲ ਮੈਂ ਸਿੱਖਦਾ ਰਿਹਾ ਅਤੇ ਹੁਣ ਵੀ ਅਸੀਂ ਜਿਹੜਾ ਹੈਗਾ ਵਾ ਕੇਸਾਂ ਦੀ ਪੈਰਵਾਈ ਥਾਣੇ ਕਚਹਿਰੀ ਜਾਂ ਅਸੀਂ ਜਾਂਦੇ ਹਾਂ, ਜਿੱਥੇ ਸਾਡੀ ਡਿਊਟੀ ਲਾਉਂਦੇ ਅਸੀਂ ਜਾ ਆਉਂਦੇ ਹਾਂ।
ਹੂੰ
ਉਨੇ ਕੁ ਪੇਪਰ ਪੜ੍ਹਨ ਕੋਠੀਆਂ ਦੇ ਹੈਗੇ ਆ, ਹੁਣ ਵੀ ਕਨੈਕਟਡ ਆ ਇਹ ਕੰਮ ਨਾਲ, ਕਰੀ ਜਾਂਦੇ ਹਾਂ ਤਾਂ ਰੂਟੀਨ ਆ। ਪਰ ਇਹਦੇ ਵਿੱਚ ਜਾਣੀ ਵੇਲ ਬਹੁਤ ਆ, ਜਿਵੇਂ ਉਹ ਕੰਮ ਹੁਣ ਤਰੀਕਾਂ ਲੰਬੀਆਂ ਹੋ ਜਾਂਦੀਆਂ। ਸਿੰਗਿੰਗ ਆ, ਚਲੋ ਇਹ ਵੀ ਐਂ ਆ ਵੀ ਜਦੋਂ ਤੁਹਾਨੂੰ ਕੰਮ ਕਰਨਾ ਆ ਜਾਂਦਾ, ਸੀਜ਼ਨਲ ਜਿਹਾ ਕੰਮ ਆ ਸਿੰਗਿੰਗ ਦਾ ਵੀ ਹੈ ਨਾ। ਬਾਰਾਂ ਮਹੀਨੇ ਤੀਹ ਦਿਨ ਤੁਸੀਂ ਸਟੇਜਾਂ 'ਤੇ ਨਹੀਂ ਰਹਿੰਦੇ, ਬਾਰਾਂ ਮਹੀਨੇ ਤੀਹ ਦਿਨ ਤੁਸੀਂ ਗਾਣੇ ਨਹੀਂ ਕਰੀ ਜਾਂਦੇ।
ਹੂੰ
ਅਤੇ ਹਾਂ, ਪਰ ਤੁਸੀਂ ਹੋਮਵਰਕ ਕਰਦੇ ਰਹਿੰਦੇ ਹੋ, ਬਿਜ਼ੀ ਰਹਿੰਦੇ ਹੋ ਉਹਦੇ ਵਿੱਚ ਤੁਸੀਂ।
ਬਿਜ਼ੀ ਰਹਿੰਦੇ ਹੋ।
ਹੂੰ ਅਤੇ ਉਹ ਲਾਈਫ ਵਧੀਆ, ਉਹ ਹੁਣ ਕਹਿ ਲਓ ਵੀ ਸਾਡੇ ਪਰਿਵਾਰ ਦਾ ਕਿੱਤਾ ਵਾ, ਪਰਿਵਾਰ ਦੀ ਲਾਈਫ ਆ। ਜਿਵੇਂ ਹੁਣ ਖੇਤੀਬਾੜੀ ਆ, ਡੇਅਰੀ ਫਾਰਮਿੰਗ ਆ, ਉਹ ਪਰਿਵਾਰ ਦਾ ਕਿੱਤਾ ਸਾਡੇ ਦਾ। ਅਤੇ ਉਹ ਤੋਂ ਬਾਅਦ ਫਿਰ ਪ੍ਰੋਪਰਟੀ ਵਾਲਾ ਇਹ ਕੰਮ ਆ ਅਤੇ ਉਹ ਜ਼ਿੰਦਗੀ ਆ। ਪਰ ਉਹਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਵੀ ਰਫਲ ਰੱਖਣੀ ਜਾਂ ਅਸਲੇ ਰੱਖਣੀ, ਉਹ ਉਹਦੇ ਵਿੱਚ ਕੁਛ ਇਹ ਨਹੀਂ ਹੈਗਾ ਕੋਈ ਵੀ ਹਾਂ ਇਹ ਜੋ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਚੈਨਲਾਂ ਚੂਨਲਾਂ 'ਤੇ ਵੀ ਇਹ ਇਹੋ ਜਿਹੀ ਕੈਟਾਗਰੀ ਦੇ ਬੰਦੇ ਹੋਣਗੇ ਜਾਂ ਇਹ ਆ, ਉਹ ਪਹਿਲਾਂ ਸੀਗਾ ਲੋਕਾਂ ਨੂੰ ਬਹੁਤ ਵੀ ਇਹਨਾਂ ਕੋਲ ਰਫਲਾਂ ਨੇ, ਐਂ ਕਰਦੇ ਧੱਕਾ ਕਰਦੇ ਆ।
ਵੀ ਬਦਮਾਸ਼ ਨੇ।
ਹਾਂ, ਅਤੇ ਮੈਨੂੰ ਮੇਰੇ ਡੈਡ ਨੇ ਖੁਦ ਕਿਹਾ ਇਹ ਵੀ ਕਹਿੰਦੇ ਵੀ ਜੇ ਤੈਨੂੰ ਕਿਤੇ ਵੀ ਲੱਗੇ ਨਾ ਕੋਈ ਵੀ ਤੇਰਾ ਕਿੱਤਾ ਇਹੋ ਜਿਹਾ ਵੀ ਇਹਦੇ 'ਚ ਪੁੱਛ ਲੈਂਦੇ ਨੇ, ਵੀ ਤੂੰ ਮੇਰੇ ਤੋਂ ਪ੍ਰੋਪਰ ਕਿਸੇ ਪ੍ਰੋਪਰਟੀ ਦੇ ਰਿਗਾਰਡਿੰਗ ਵੀ ਪੁੱਛ ਲੈਣਾ, ਮੇਰੇ ਤੋਂ ਪੂਰਾ ਪ੍ਰੋਪਰ ਤੂੰ ਪੁੱਛ ਕੇ ਸਾਰੇ ਪੇਪਰ ਵਰਕ ਲੈ ਜੀ ਅਤੇ ਉਹਨਾਂ ਨੂੰ ਦੱਸੀ ਵੀ ਕਿਉਂ ਕਿਉਂਕਿ ਜਿਹੜਾ ਇੰਡੀਆ ਦਾ ਕਾਨੂੰਨ ਹੈ ਇਹਦੇ 'ਚ ਬਹੁਤ ਕੁਛ ਆ ਜਿਹੜਾ ਉਹ ਤੋੜਿਆ ਮਰੋੜਿਆ ਜਾਂਦਾ ਵਾ, ਧੱਕਾ ਬਹੁਤ ਹੁੰਦਾ ਇੱਥੇ ਲੋਕਾਂ ਨਾਲ।
ਹੂੰ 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 ਹੂੰ
ਜਿੰਨੇ ਐਨ ਆਰ ਆਈਜ਼ ਦੀਆਂ ਪ੍ਰੋਪਰਟੀਆਂ ਨੇ ਮੋਸ ਮੋਸਟਲੀ, ਹਾਂ, ਜਾਂ ਸਾਂਝਾ ਖਾਤਾ ਹੁੰਦਾ ਜਿੱਥੇ ਭਰਾਵਾਂ ਦਾ ਜਾਂ ਇਹ ਆ, ਉਹਦੇ ਵਿੱਚ ਬੜੀਆਂ ਲੜਾਈਆਂ ਲੜੂਈਆਂ ਝਗੜੇ ਹੈਗੇ ਨੇ, ਸਹੀ ਵੰਡ ਨਹੀਂ ਹੁੰਦੀ, ਲੋਕ ਫਾਇਦਾ ਚੱਕਦੇ ਨੇ।
ਕਬਜ਼ੇ 'ਚ ਰਹੇ। ਹੂੰ ਹੂੰ
ਨੁਕਸਾਨ ਘਰਾਂ ਦਾ ਹੋ ਜਾਂਦਾ, ਕੋਈ ਤੀਜਾ ਬੰਦਾ ਫਾਇਦਾ ਲੈ ਜਾਂਦਾ।
ਕਿੰਨੇ ਕੁ ਬਈ ਹੁਣ ਤੱਕ ਕਿੰਨੇ ਕੁ ਪ੍ਰੋਪਰਟੀਆਂ, ਕਿੰਨੇ ਕੁ ਜ਼ਮੀਨਾਂ ਕਬਜ਼ੇ ਤੋਂ ਛੁਡਾਈਆਂ?
ਮੈਨੂੰ ਹੁਣ ਜਿੰਨਾ ਕੁ ਮੇਰੀ ਸੁ ਸੁਰਤ ਹੈਗੀ ਆ, ਮੈਨੂੰ ਜਿਵੇਂ ਕਹਿ ਲਓ ਪਚਾਨਵੇਂ ਅਠਾਨਵੇਂ ਤੋਂ, ਕਿਉਂਕਿ ਬਾਰਾਂ ਤੇਰਾਂ ਸਾਲ ਦਾ ਬੰਦਾ ਥੋੜ੍ਹਾ ਜਿਹਾ, ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਪਹਿਲਾਂ ਕਾਫੀ ਪਲਾਟ ਪਲੂਟ ਪਹਿਲਾਂ ਡੈਡ ਹੋਣੀ ਜਦੋਂ ਸਟਾਰਟ ਹੋਇਆ ਕੰਮ, ਉਹਨਾਂ ਨੇ ਬਹੁਤ ਕੁਝ ਨਹੀਂ ਵੀ ਦੱਸਿਆ ਹੋਣਾ ਸਾਨੂੰ।
ਹੂੰ।
ਅਤੇ ਕਾਫੀ ਜਾਣੀ ਮੋਸਟਲੀ ਹੁਣ ਲੁਧਿਆਣੇ 'ਚ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਇਹਨਾਂ ਕੋਲ ਜਿਹੜੇ ਕੋਈ ਪ੍ਰੋਪਰਟੀ ਆ ਜਾਂ ਇਹ ਆ ਵੀ ਉਹਦਾ ਕੋਈ ਮਸਲਾ ਇਹੋ ਜਿਹਾ ਹੋਣਾ ਵਾ ਵੀ ਕੋਈ ਪੁਰਾਣਾ ਧੱਕਾ, ਕੋਈ ਵੀਹ ਪੱਚੀ ਸਾਲ ਪਹਿਲਾਂ ਕਿਸੇ ਨੇ ਨਾਂ ਕਰਾ ਲਈ ਆਪਦੇ, ਉਹ ਇਹਨਾਂ ਨੇ ਕੱਢਿਆ ਹੋਣਾ ਵੀ ਪੇਪਰ ਵਾਈਜ਼ ਇਹ ਸਹੀ ਹੋ ਰਹੇ ਨੇ।
ਹੂੰ।
ਕਿਉਂਕਿ ਸਾਰੇ ਜਿਹੜੇ ਕੇਸ ਨੇ ਜਾਂ ਇਹ ਅਸੀਂ ਲੜਦੇ ਹਾਂ ਜਾਂ ਇਹ ਕੋਰਟ ਦੇ ਥਰੂ ਜਾਂ ਬਕਾਇਦਾ ਕਾਨੂੰਨ ਦੇ ਥਰੂ ਅਸੀਂ ਕਰਦੇ ਹਾਂ, ਕੋਈ ਇਹਦੇ ਵਿੱਚ ਇਹ ਤਾਂ ਹੈ ਨਹੀਂ ਗਾ ਵੀ ਹਾਂਜੀ ਸਾਡੇ ਕੋਲ ਪਾਵਰ ਆ ਜਾਂ ਇਹ ਅਸੀਂ ਹੋ ਹੀ ਨਹੀਂ ਸਕਦਾ, ਜਮਾਂ ਹੀ ਨਹੀਂ ਹੋ ਸਕਦਾ।
ਧੱਕਾ ਨਹੀਂ,
ਕੋਈ ਕਰਕੇ ਦੇਖ ਲਵੇ, ਨਹੀਂ ਹੋਊਗਾ। ਥੋੜ੍ਹੇ ਟਾਈਮ ਲਈ ਨਾਮ ਵੀ ਬਣਿਆ, ਕਈ ਲੋਕ ਆਏ, ਉਹ ਖਤਮ ਹੋ ਗਏ, ਕਿਉਂਕਿ ਕਾਰਨ ਇਹ ਸੀਗਾ ਉਹ ਨਜਾਇਜ਼ ਉਹਨਾਂ ਨੂੰ ਲੱਗਦਾ ਸੀਗਾ ਕਿ ਕਿਤੇ ਸੌਖਾ ਕੰਮ ਇੱਦਾਂ ਐਂ ਕਰਕੇ ਹੋ ਜੂ, ਨਹੀਂ ਹੁੰਦਾ। ਇਹ ਪ੍ਰੋਪਰ ਸਮਝ ਕੇ ਵਾਲਾ ਕੰਮ ਆ ਪ੍ਰੋਪਰਟੀ ਵਾਲਾ ਸਾਰਾ। ਇਹਦੇ ਵਿੱਚ ਤੁਸੀਂ ਪੇਪਰ ਦੇਖਦੇ ਹੋ, ਮਾਲਕੀਆਂ ਦੇਖਦੇ ਹੋ, ਸਾਰੇ ਫਰਦਾਂ ਨਿਕਲਦੀਆਂ ਨੇ, ਪ੍ਰੋਪਰਲੀ ਰਜਿਸਟਰੀਆਂ ਪੜ੍ਹ ਹੁੰਦੀਆਂ ਨੇ, ਕਿੱਥੇ ਕੇਸ ਪੜ੍ਹ ਹੁੰਦੇ ਨੇ, ਫਿਰ ਤੁਸੀਂ ਉਹਦੇ ਬਾਇਰ ਬਣਦੇ ਹੋ, ਫਿਰ ਹੌਲੀ ਹੌਲੀ ਉਹਨੂੰ ਤੁਸੀਂ ਕੇਸ ਨੂੰ ਆਪ ਲੜਦੇ ਹੋ, ਫਿਰ ਕਿਤੇ ਉਹਦੇ ਦਖਲ ਜਾਰੀ ਹੁੰਦੇ ਨੇ ਕੋਰਟ ਵੱਲੋਂ, ਤਾਂ ਕਿਤੇ ਜਾ ਕੇ ਇਹ ਬਾਰਾਂ ਬਾਰਾਂ ਦਸ ਦਸ ਬਾਰਾਂ ਬਾਰਾਂ ਸਾਲ ਪੰਦਰਾਂ ਪੰਦਰਾਂ ਸਾਲ ਪਈਆਂ ਰਹਿੰਦੀਆਂ ਪ੍ਰੋਪਰਟੀਆਂ।
ਇੰਨਾ ਲੰਬਾ ਚੱਲਦਾ ਕੰਮ?
ਲੰਬਾ ਚੱਲ ਜਾਂਦਾ, ਹਾਂਜੀ, ਦਸ ਦਸ ਸਾਲ।
ਅੱਛਾ, ਕੋਈ ਐਸਾ ਕੋਈ ਕੇਸ ਹੈਗਾ ਵੀ ਜਿੱਥੇ ਤੁਹਾਨੂੰ ਵੀ ਲੱਗਾ ਵੀ ਤੁਹਾਡੇ ਵੀ ਪੂਰਾ ਜ਼ੋਰ ਲੱਗਿਆ ਹੋਵੇ, ਅਗਲੀ ਪਾਰਟੀ ਵੀ ਪੂਰੀ ਜਿਹਨੇ kabza ਕੀਤਾ ਸੀ ਪੂਰੀ ਤਗੜੀ ਸੀ?
ਹਾਂਜੀ, ਅਕਸਰ ਮੋਸਟਲੀ ਆਈ ਇਹੋ ਜਿਹੇ ਨੇ ਸਾਡੇ ਕੋਲ।
ਅੱਛਾ, ਕੋਈ ਜ਼ਰੂਰ ਜੇ ਦੱਸੋ ਜੇ ਕੁਛ ਐਸਾ ਕੋਈ ਕੇਸ ਹੋਵੇ ਆਪਾਂ ਜਿੰਨਾ ਕੁ ਦੱਸ ਸਕਦੇ ਹੋਈਏ।
ਹਾਂ, ਆਪਾਂ ਕਿਉਂ ਦੱਸਣਾ, ਆਪਾਂ ਤਾਂ ਵੈਸੇ ਹੀ ਕਹਿ ਤਾ ਵੀ ਜੇ ਕੋਈ ਹੈਗਾ ਤਾਂ ਕੋਈ ਗੱਲ ਨਹੀਂ, ਤੁਹਾਡੇ ਮੈਸੇਜ ਰਾਹੀਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ, ਜਿਹਦੇ 'ਚ ਉਹ ਸਹੀ ਨੇ ਮਾਲਕ ਨੇ ਜਿਹੜੇ।
ਹੂੰ ਹੂੰ
ਅਤੇ ਪਰ ਗੱਲ ਇਹ ਆ ਵੀ ਤਰੋ ਤੋੜ ਮਰੋੜ ਬਹੁਤ ਹੁੰਦਾ ਸੀ। ਹੁਣ ਪਹਿਲਾਂ ਰਜਿਸਟਰੀਆਂ ਸੀ, ਉਹਨਾਂ 'ਤੇ ਫੋਟੋਆਂ ਨਹੀਂ ਹੁੰਦੀਆਂ ਸੀ, ਸਾਈਨ ਜਾਅਲੀ ਹੋ ਜਾਂਦੇ ਸੀ।
ਹੂੰ ਹੂੰ
ਗੌਰਮੈਂਟ ਜਦੋਂ ਕੋਈ ਵੀ ਨਵਾਂ ਰੂਲ ਬਣਾਉਂਦੀ ਆ, ਉਹ ਤਾਂ ਹੀ ਬਣਾਉਂਦੀ, ਉਹ ਦੇਖ ਕੇ ਹੀ ਬਣਾਉਂਦੀ ਆ ਪਿੱਛੋਂ ਵੀ ਇਹਦਾ ਕੀ ਨੁਕਸਾਨ ਆ ਅਗਾਂਹ, ਇਹਦੇ ਨਾਲ ਕੀ ਨਹੀਂ ਹੋਊਗਾ।
ਹੂੰ
ਬਥੇਰੇ ਬਹੁਤ ਕੁਛ ਆ, ਜਦੋਂ ਕਲੋਨੀਆਂ ਕੱਟ ਹੁੰਦੀਆਂ ਉਹਨਾਂ ਦੇ ਵਿੱਚ ਬੜਾ ਜਿਹੜਾ ਹੈਗਾ ਸਿਸਟਮ ਹੈਗਾ। ਅਤੇ ਪਰ ਇਹ ਆ ਵੀ ਹੁਣ ਚਲੋ ਇਹ ਡਿਵੈਲਪਿੰਗ ਕੰਟਰੀ ਆ ਨਾ, ਚੱਲੀ ਜਾਂਦਾ ਉਹ।
ਕਿਤੇ ਕੁੰਡੀਆਂ ਦੇ ਸਿੰਗ ਫਸੇ ਨੇ ਫਿਰ?
ਹਾਂ, ਫਸਦੀ ਰਹੇ ਆ।
<laughs>
ਪਰ ਹੁਣ ਗੱਲ ਇਹ ਆ ਵੀ ਮੋਸਟਲੀ ਮੇਰੇ ਜਿਹੜੇ ਡੈਡ ਨੇ ਉਹਨਾਂ ਨੂੰ ਜਾਂਦਾ ਕ੍ਰੈਡਿਟ ਸਾਰਾ, ਕਿਉਂਕਿ ਅਸੀਂ ਤਾਂ ਸਾਨੂੰ ਤਾਂ ਜਿੰਨੀ ਡਿਊਟੀ ਲਾ ਦਿੰਦੇ ਨੇ ਅਸੀਂ ਕਰ ਦਿੰਦੇ ਹਾਂ।